Punjab Diary ਦੇ ਨਾਲ ਜੁੜੇ ਰਹੋ।
ਟਰੈਕਟਰਾਂ ਦੀਆਂ ਕਾਪੀਆਂ ਸਾਰੇ ਪੰਜਾਬ 'ਚ ਬਣ ਰਹੀਆਂ। 2026 ਤੱਕ, 2026 ਤੱਕ ਸਰਕਾਰ ਨੇ ਮਨਜ਼ੂਰੀ ਦਿੱਤੀ ਹੋਈ ਹੈ, ਪਰ ਇਹ ਆਰਟੀਓ ਜਿਹੜਾ ਹੈਗਾ, ਇਹ ਕਾਪੀਆਂ ਨਹੀਂ ਬਣਾ ਰਿਹਾ ਟਰੈਕਟਰਾਂ ਦੀਆਂ, ਲੋਕਾਂ ਨੂੰ ਖੱਜਲ ਖਰਾਬ ਕਰ ਰਿਹਾ।
ਕੁਝ ਮਿਲੇ ਲੋਕ ਜਿਨ੍ਹਾਂ ਨੇ ਕੋਈ ਸ਼ਿਕਾਇਤ ਕੀਤੀ ਹੋਵੇ, ਦੱਸਿਆ ਹੋਵੇ?
ਹਾਂਜੀ, ਅਸੀਂ ਲੋਕਾਂ ਦੇ ਰਿਵਿਊਜ਼ ਲੈ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਬਕਾਇਦਾ ਸਟੇਟਮੈਂਟਸ ਲਿਖਾਂਗੇ, ਤਾਂ ਆਪਣੇ ਪ੍ਰੋਸੀਜਰ ਦੇ ਤਹਿਤ ਜੋ ਵੀ ਨਿਕਲ ਕੇ ਰਿਪੋਰਟ ਉਹ ਸਾਡੇ ਵੱਲੋਂ ਬਣਾ ਕੇ ਭੇਜੀ ਜਾਊ।
ਪਬਲਿਕ ਦਾ ਇੱਕ ਵੀ ਕੰਮ ਹੋਵੇ ਤਾਂ ਮੈਂ ਜ਼ਿੰਮੇਦਾਰ ਹਾਂ। ਦੱਸੋ, 1 ਰੁਪਈਏ ਦਾ ਕੰਮ ਹੀ ਹੋ ਜਾਏ ਤਾਂ ਮੈਂ ਜ਼ਿੰਮੇਦਾਰ ਹਾਂ।
ਕੌਣ ਕਰਾਉਂਦਾ ਫਿਰ ਕੰਮ?
ਕੰਮ ਅਫਸਰ ਨੇ ਆਪਦੇ ਰੱਖੇ ਵੇ ਆਪਦੇ ਬੰਦੇ।
ਬਿਲਕੁਲ, ਸ਼ਿਕਾਇਤਾਂ ਆ ਰਹੀਆਂ, ਡਿਲੇ ਹੋ ਰਹੀਆਂ, ਉਹਨੂੰ ਕੰਮ ਨੂੰ ਸਟ੍ਰੀਮਲਾਈਨ ਤੇ ਲਾਉਣ ਲਈ ਅਸੀਂ ਪਹਿਲਾਂ ਹੀ ਕਾਰਵਾਈ ਕਰ ਰਹੇ ਹਾਂ।
ਟਰੈਕ ਆ ਜਿਹੜਾ, ਟਰੈਕ ਚੱਲ ਰਿਹਾ, ਇਹ ਪੈਸੇ ਦੇ ਦਿਓ ਤੇ ਟਰੈਕ ਚੱਲ ਰਿਹਾ, ਨਹੀਂ ਤਾਂ ਬੰਦ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਵਿਜੀਲੈਂਸ Faridkot ਨੇ ਆਰਟੀਏ ਦਫ਼ਤਰ ਤੇ, ਟਰਾਂਸਪੋਰਟ ਦੇ ਦਫ਼ਤਰ ਤੇ ਛਾਪਾ ਮਾਰਿਆ ਤੇ ਉੱਥੇ ਦੁੱਖੜੇ ਸੁਣਾਉਣ ਵਾਲਿਆਂ ਦੀ ਝੜੀ ਲੱਗ ਗਈ। ਕੋਈ ਇਸ ਦਫ਼ਤਰ ਦੇ ਭ੍ਰਿਸ਼ਟਾਚਾਰ ਤੋਂ ਦੁਖੀ ਸੀ, ਕੋਈ ਇਸ ਦਫ਼ਤਰ ਵੱਲੋਂ ਲਗਾਤਾਰ ਮਰਵਾਏ ਜਾ ਰਹੇ ਗੇੜਿਆਂ ਤੋਂ ਦੁਖੀ ਸੀ, ਕੋਈ ਇਸ ਗੱਲ ਤੋਂ ਦੁਖੀ ਸੀ ਕਿ ਇੱਥੇ ਕੰਮ ਹੀ ਕੋਈ ਨਹੀਂ ਹੋ ਰਿਹਾ, ਲਗਾਤਾਰ ਪਰੇਸ਼ਾਨ ਹੋ ਰਹੇ ਆ। ਸਾਰਿਆਂ ਦੀ ਗੱਲਬਾਤ ਇੰਸਪੈਕਟਰ ਸਰਦਾਰ ਸੰਦੀਪ ਸਿੰਘ ਨੇ ਸੁਣੀ ਤੇ ਬਾਅਦ ਦੇ ਵਿੱਚ Punjab Diary ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਉਹ ਅਕਸਰ ਹੀ ਇਸ ਦਫ਼ਤਰ ਸਮੇਤ ਬਾਕੀ ਦਫ਼ਤਰਾਂ ਵਿੱਚ ਵੀ ਚੱਕਰ ਲਾਉਂਦੇ ਰਹਿੰਦੇ ਆ, ਤਾਂ ਕਿ ਉਹਨਾਂ ਨੂੰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਕੰਮ ਹੋ ਰਿਹਾ ਜਾਂ ਨਹੀਂ ਹੋ ਰਿਹਾ ਉਸ ਦਾ ਪਤਾ ਲੱਗ ਸਕੇ। ਤੇ ਜਦੋਂ ਇਸ ਬਾਰੇ ਸਹਾਇਕ ਆਰਟੀਏ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਮੰਨਿਆ ਕਿ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ। ਉਹਨਾਂ ਦੱਸਿਆ ਕਿ ਪਰੇਸ਼ਾਨੀਆਂ ਦਾ ਕਾਰਨ ਇੱਥੇ ਸਟਾਫ ਦੀ ਘਾਟ ਆ। ਵਿਜੀਲੈਂਸ ਦੇ ਆਉਣ ਦਾ ਇੱਕ ਹੋਰ ਵੱਡਾ ਕਾਰਨ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਦਫ਼ਤਰ ਦਾ ਇੱਕ ਕਲਰਕ ਆ, ਜਿਹਦੇ ਕੋਲ ਬਾਹਰਲੇ ਨੰਬਰਾਂ ਦੀ ਟਰਾਂਸਫਰ ਸੀ, ਗੱਡੀਆਂ ਦੇ ਬਾਹਰਲੇ ਨੰਬਰਾਂ ਦੀ ਟਰਾਂਸਫਰ ਉਹ ਕਰਦਾ ਸੀ। ਉਸ ਤੇ ਕੁਝ ਬੇਨਿਯਮੀਆਂ ਹੋਣ ਦਾ ਵਿਜੀਲੈਂਸ ਨੂੰ ਸ਼ੱਕ ਪਿਆ ਤੇ ਉਹ ਉਸ ਦਾ ਰਿਕਾਰਡ ਲੈਣ ਆਏ ਸੀ, ਜਿਹੜਾ ਉਹਨਾਂ ਨੂੰ ਮੁਹੱਈਆ ਕਰਵਾ ਦਿੱਤਾ ਜਾਵੇਗਾ।
ਸਰ, ਅੱਜ ਆਰਟੀਓ ਦਫ਼ਤਰ ਪਹੁੰਚੇ ਹੋ, ਕੀ ਹੈ ਮਸਲਾ ਜੀ?
ਇਹ ਅਸੀਂ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿੰਨਾ ਵੀ ਦਫ਼ਤਰਾਂ ਬਾਰੇ ਸਾਨੂੰ ਕੋਈ ਨਾ ਕੋਈ ਕੰਪਲੇਂਟ ਆਉਂਦੀ ਹੈ ਕਰਪਸ਼ਨ ਹੋਣ ਦੇ ਬਾਰੇ ਜਾਂ ਜਿੱਥੇ ਕੰਮ ਨਹੀਂ ਹੋ ਰਹੇ, ਉੱਥੇ ਸਾਡੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ। ਤਾਂ ਉਸੇ ਦੀ ਲੜੀ ਦੇ ਵਿੱਚ ਅੱਜ ਅਸੀਂ ਆਰਟੀਓ ਦਫ਼ਤਰ ਆਏ।
ਕੁਝ ਮਿਲੇ ਲੋਕ ਜਿਨ੍ਹਾਂ ਨੇ ਕੋਈ ਸ਼ਿਕਾਇਤ ਕੀਤੀ ਹੋਵੇ, ਦੱਸਿਆ ਹੋਵੇ?
ਹਾਂਜੀ, ਅਸੀਂ ਲੋਕਾਂ ਦੇ ਰਿਵਿਊਜ਼ ਲੈ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਬਕਾਇਦਾ ਸਟੇਟਮੈਂਟਸ ਲਿਖਾਂਗੇ, ਤਾਂ ਆਪਣੇ ਪ੍ਰੋਸੀਜਰ ਦੇ ਤਹਿਤ ਜੋ ਵੀ ਨਿਕਲ ਕੇ ਰਿਪੋਰਟ ਉਹ ਸਾਡੇ ਵੱਲੋਂ ਬਣਾ ਕੇ ਭੇਜੀ ਜਾਊ।
ਕੀ ਕਹੋਗੇ ਲੋਕਾਂ ਨੂੰ ਜਿਹੜੇ ਖੱਜਲ ਖੁਆਰ ਹੁੰਦੇ ਆ ਦਫ਼ਤਰਾਂ ਦੇ ਵਿੱਚ?
ਪੰਜਾਬ ਵਿਜੀਲੈਂਸ ਬਿਊਰੋ ਪੂਰੀ ਸਤਰਕ ਹੈ ਜੀ ਤੇ ਸੀਐਮ ਸਾਹਿਬ ਦਾ ਹੈਲਪਲਾਈਨ ਨੰਬਰ ਹੈਗਾ ਜਿਹੜਾ ਐਂਟੀ ਕਰਪਸ਼ਨ 9501 200 200। ਜੇਕਰ ਕੋਈ ਵੀ ਕੰਪਲੇਂਟ ਤੁਹਾਨੂੰ ਆਉਂਦੀ ਹੈ, ਕੋਈ ਵੀ ਰਿਸ਼ਵਤ ਮੰਗ ਰਿਹਾ ਹੈ, ਤਾਂ ਜ਼ਰੂਰ ਉਸ ਨੰਬਰ ਪੋਰਟਲ ਤੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ।
ਬਲਕਾਰ ਜੀ, ਅੱਜ ਵਿਜੀਲੈਂਸ ਦੀ ਟੀਮ ਆਈ ਸੀ, ਕੀ ਜਾਣਕਾਰੀ ਦਿੱਤੀ ਆਰਟੀਏ ਦਫ਼ਤਰ ਬਾਰੇ?
ਮੈਂ ਆਰਟੀਓ ਦਾ ਕਹਿਣਾ ਵੀ ਟਰੈਕਟਰਾਂ ਦੀਆਂ ਕਾਪੀਆਂ ਸਾਰੇ ਪੰਜਾਬ 'ਚ ਬਣ ਰਹੀਆਂ। 2026 ਤੱਕ, 2026 ਤੱਕ ਸਰਕਾਰ ਨੇ ਮਨਜ਼ੂਰੀ ਦਿੱਤੀ ਹੋਈ ਹੈ, ਪਰ ਇਹ ਆਰਟੀਓ ਜਿਹੜਾ ਹੈਗਾ, ਇਹ ਕਾਪੀਆਂ ਨਹੀਂ ਬਣਾ ਰਿਹਾ ਟਰੈਕਟਰਾਂ ਦੀਆਂ, ਲੋਕਾਂ ਨੂੰ ਖੱਜਲ ਖਰਾਬ ਕਰ ਰਿਹਾ।
ਕਿੰਨੇ ਚਿਰ ਤੋਂ ਇਹ ਪਰੇਸ਼ਾਨੀ ਹੈ?
ਇਹ ਪਰੇਸ਼ਾਨ ਹੈਗਾ ਮੈਂ, ਜਾਣੀ ਕਿ ਜਿਉਂ ਦਾ ਇਹਦਾ ਚਾਰਜ ਬਣਿਆ ਵੇ, ਜਦੋਂ ਦਾ ਇਹਨੂੰ ਚਾਰਜ ਮਿਲਿਆ ਸਾਹਿਬ ਨੇ ਕਦੇ ਅੱਜ ਤੱਕ ਕੰਮ ਨਹੀਂ ਕੀਤਾ।
ਜਿਹੜਾ ਹੋਰ ਤੁਸੀਂ ਕਹਿ ਰਹੇ ਸੀ ਟਰੈਕ ਬਾਰੇ ਜਾਂ ਬਾਕੀ
ਟਰੈਕ ਆ ਜਿਹੜਾ ਟਰੈਕ ਚੱਲ ਰਿਹਾ, ਇਹ ਪੈਸੇ ਦੇ ਦਿਓ ਤੇ ਟਰੈਕ ਚੱਲ ਰਿਹਾ, ਨਹੀਂ ਤਾਂ ਬੰਦ ਆ। ਇਹ ਟੈਸਟ ਕੀਤੇ ਨੇ ਜਿਹੜੇ ਜਿਨ੍ਹਾਂ ਨੇ ਟਰੈਕ ਆ ਜਿਹੜਾ ਵੀ ਇਹ ਬੰਦ, ਜਾਣੀ ਕਿ ਤੁਸੀਂ ਵੇਖ ਲਓ ਵੀ ਜੇ ਤਾਂ ਤੁਸੀਂ 1000 ਰੁਪਏ ਦਿੰਦੇ ਆ ਤਾਂ ਠੀਕ ਆ, ਨਹੀਂ ਤਾਂ ਨਹੀਂ। ਬਸ।
ਇੱਥੇ ਕੀ ਹਾਲ ਆ ਹੁਣ ਏਜੰਟਾਂ ਦੀ?
ਹਾਲ ਦਾ ਬੁਰਾ ਹਾਲ ਆਈ ਇੱਥੇ, ਕੋਈ ਹਾਲ ਨਹੀਂ, ਕੋਈ ਕੰਮ ਨਹੀਂ ਹੁੰਦਾ। ਪਬਲਿਕ ਦਾ ਇੱਕ ਕੰਮ ਨਹੀਂ ਹੁੰਦਾ। ਪਬਲਿਕ ਦਾ ਇੱਕ ਵੀ ਕੰਮ ਹੋਵੇ ਤਾਂ ਮੈਂ ਜ਼ਿੰਮੇਦਾਰ ਹਾਂ। ਦੱਸੋ, 1 ਰੁਪਈਏ ਦਾ ਕੰਮ ਹੀ ਹੋ ਜਾਏ ਤਾਂ ਮੈਂ ਜ਼ਿੰਮੇਦਾਰ ਹਾਂ।
ਕੌਣ ਕਰਾਉਂਦਾ ਫਿਰ ਕੰਮ ਇੱਥੇ?
ਕੰਮ ਅਫਸਰ ਨੇ ਆਪਦੇ ਰੱਖੇ ਵੇ ਆਪਦੇ ਬੰਦੇ, ਆਰਟੀਓ ਨੇ ਆਪਦੇ ਬੰਦੇ ਰੱਖੇ ਵੇ।
ਉਹ ਕਰਾਉਂਦਾ।
ਆਓ ਕਰਾਉਂਦੇ।
ਸਰ, ਅਸੀਂ ਵਿਜੀਲੈਂਸ ਟੀਮ ਆਈ ਸੀਗੀ ਤੇ ਕੀ ਹੋਈ ਹੈ ਜੀ ਗੱਲ?
ਹਾਂਜੀ, ਮੈਂ ਜਸਵਿੰਦਰ ਸਿੰਘ ADTO Faridkot. ਉਹਨਾਂ ਵੱਲੋਂ ਸਾਡੇ ਇੱਕ EMPLOYEE ਦਾ ਰਿਕਾਰਡ ਮੰਗਿਆ, ਜਿਹੜੇ ਵੀ ਰੀਅਸਾਈਨਮੈਂਟ ਦੇ ਕੇਸ ਹੈ, ਜਿਹੜੀਆਂ ਗੱਡੀਆਂ ਟ੍ਰਾਂਸਫਰ ਹੁੰਦੀਆਂ, ਉਹਦੀ ਡਿਟੇਲ ਮੰਗੀ ਹੈ। ਅਸੀਂ ਕੋਆਪਰੇਟ ਕਰ ਰਹੇ ਹਾਂ।
ਸਾਨੂੰ ਬਾਹਰ ਕੁਝ ਲੋਕ ਵੀ ਮਿਲੇ ਆ ਜਿਹੜੇ ਪਰੇਸ਼ਾਨ ਹੋਏ, ਜਿਹੜੇ ਕਾਪੀਆਂ ਵਗੈਰਾ ਨਹੀਂ ਬਣ ਰਹੀਆਂ।
ਹਾਂ, ਬਿਲਕੁਲ। ਬਿਲਕੁਲ, ਸ਼ਿਕਾਇਤਾਂ ਆ ਰਹੀਆਂ, ਡਿਲੇ ਹੋ ਰਹੀਆਂ, ਉਹਨੂੰ ਕੰਮ ਨੂੰ ਸਟ੍ਰੀਮ ਲਾਈਨ ਤੇ ਲਾਉਣ ਲਈ ਅਸੀਂ ਪਹਿਲਾਂ ਹੀ ਕਾਰਵਾਈ ਕਰ ਰਹੇ ਹਾਂ।